ਮਨਦੀਪ ਸਿੰਘ ਅਗਰ ਜਿੱਤਦੇ ਹਨ, ਵਿਧਾਨ ਸਭਾ ਪਹੁੰਚਦੇ ਹਨ, ਤਾਂ ਉਹ tarn taran ਦੇ ਲਈ ਕੀ ਕੀ ਕਰਨਗੇ?
ਦੇਖੋ, ਪਹਿਲ ਦੇ ਆਧਾਰ ਤੇ ਮਤਲਬ ਨਸ਼ੇ ਦਾ ਮੁੱਦਾ ਜਿਹੜਾ ਤੁਹਾਨੂੰ ਦੱਸਿਆ ਸੀ, ਉਹ ਤੇ ਬਹੁਤ ਜ਼ਿਆਦਾ ਮੈਂ ਹੁਣ ਜਦੋਂ ਵਿਚਰਦਾ ਵਾ ਤੇ ਮੈਨੂੰ ਪਤਾ ਲੱਗਦਾ ਪਿਆ। ਤੇ ਉਸ ਤੋਂ ਬਾਅਦ ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਜਿਹੜਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਵਾ, ਉਹਦਾ ਕੋਈ ਹਜੇ ਤੱਕ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ। ਵੇਖੋ, ਇਹ ਜਦੋਂ ਸਰਕਾਰ ਬਣਨ ਲੱਗੀ ਸੀ, ਉਹਨਾਂ ਨੇ ਮਤਲਬ ਵਾਅਦਾ ਕੀਤਾ ਕਿ ਆਪਾਂ 24 ਘੰਟਿਆਂ ਵਿੱਚ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ, ਮਤਲਬ ਬੇਅਦਬੀ ਦਾ ਕਾਨੂੰਨ ਬਣਾਵਾਂਗੇ, ਕੋਈ ਸਖਤ ਕਾਨੂੰਨ ਬਣਾਵਾਂਗੇ। ਪਰ ਉਹ ਵਿਚਾਰਾ ਸਵੇਰੋਂ 3 ਸਾਲ ਬੀਤਣ ਤੋਂ ਬਾਅਦ ਉਹਨੇ ਕਾਫੀ ਵੇਟ ਕੀਤੀ, ਅਖੀਰ ਤੇ ਜਾ ਕੇ ਉਹਨੇ ਧਰਨਾ ਲਾਇਆ, ਪਰ ਵੇਖੋ ਸਾਲ ਹੋ ਗਿਆ ਉੱਪਰ ਚੜ੍ਹੇ ਨੂੰ, ਉਹਦੀ ਕੋਈ ਸੁਣਵਾਈ ਨਹੀਂ ਹਜੇ ਤੱਕ ਵੀਰ ਦੀ ਹੋਈ। ਮਤਲਬ ਕਿਸੇ ਵੀ ਕੰਮ ਦੇ ਵਿੱਚ ਲੈ ਲਓ ਕਿ ਸਰਕਾਰ ਦਾ ਫੇਲੀਅਰ ਹੀ ਰਿਹਾ। ਹੁਣ ਦੇਖੋ ਹੜ੍ਹ ਆਏ ਨੇ, ਹੜ੍ਹਾਂ ਵਿੱਚ ਵੇਖੋ ਜੀ, ਤੁਸੀਂ ਚੈੱਕ ਕਰਕੇ ਦੇਖਿਓ, ਸਾਰੀ ਜਗ੍ਹਾ ਦੇ ਉੱਤੇ ਨਾ ਭਾਜੀ ਆਪਣੇ ਸੰਤ ਸਮਾਜ ਦੇ ਜਿੰਨੇ ਵੀ ਜਾ ਰਹੇ ਨੇ, ਹਨਾ, ਫਿਰ ਉਸ ਤੋਂ ਬਾਅਦ ਆਪਣੇ ਸਿੰਗਰ ਵੀਰ ਭਰਾ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਕਹਿੰਦਾ ਜੀ ਸਰਕਾਰਾਂ ਦਾ ਬਿਲਕੁਲ ਫੇਲੀਅਰ ਨੇ, ਜਾਂਦੇ ਨੇ ਬਸ ਆਪਣੇ ਪਜਾਮੇ ਦੇ ਉੱਥੋਂ ਚਿੱਕੜ 'ਚ ਗਿੱਲੇ ਕਰਕੇ ਫੋਟੋਆਂ ਪਵਾ ਕੇ ਤੇ ਆ ਜਾਂਦੇ। ਹੁਣ ਵੇਖੋ, ਮੁੱਖ ਮੰਤਰੀ ਦਾ ਕੋਈ ਕੰਮ ਥੋੜ੍ਹੀ ਭੁੰਜੇ ਬਹਿ ਕੇ ਰੋਟੀ ਖਾਣਾ।
ਹਾਂ ਹਾਂ ਹਾਂ
ਇਹ ਯਾਰ ਤੂੰ ਸੋਲੂਸ਼ਨ ਕਰ ਯਾਰ, ਮੁੱਖ ਮੰਤਰੀ ਆ ਤੂੰ ਪੰਜਾਬ ਦਾ, ਇਹ ਕੰਮ ਤੈਨੂੰ ਸ਼ੋਭਾ ਥੋੜ੍ਹੀ ਦਿੰਦੇ। ਫਿਰ ਇੱਕ ਚੀਜ਼ ਨੋਟ ਕੀਤੀ ਹੋਏਗੀ, ਇਹਨਾਂ ਦੀ ਪਾਰਟੀ ਦਾ ਹੀ ਕੋਈ ਲੇਡੀ ਸੀ, ਉਹਦੇ ਨਾਲ ਗਲ ਲਾ ਕੇ ਰੋਂਦੇ ਪਏ, ਉਹਦੇ ਕੰਨਾਂ ਦੇ ਵਿੱਚ ਸੋਨੇ ਦੇ ਏਅਰਿੰਗ ਪਏ ਆ, ਮਤਲਬ ਸਾਰਾ ਕੁਝ ਬੜਾ ਮਤਲਬ ਤਰੀਕੇ ਦੇ ਨਾਲ ਪਹਿਲਾਂ ਹੀ ਸਾਰਾ ਪ੍ਰੀ ਪਲਾਨ ਕੰਮ ਕੀਤਾ ਆ। ਮਤਲਬ ਕਿਤੇ ਨਾ ਕਿਤੇ ਨਾ ਥੱਲੇ ਆਮ ਲੋਕਾਂ ਨੂੰ, ਜਨਤਾ ਨੂੰ ਕਹ ਲਓ ਬੇਵਕੂਫ ਬਣਾਉਣ ਦਾ ਬਹੁਤ ਸੋਹਣਾ ਇਹਨਾਂ ਕੋਲ ਟੈਕਟਿਕ ਹੈ ਇਹਨਾਂ ਕੋਲ, ਹਜੇ ਤੱਕ ਆਉਂਦਾ ਪਿਆ ਇਹਨਾਂ ਦੇ ਕੰਮ।
ਠੀਕ ਹੈ।